ਸਾਡੇ ਸਾਹਮਣੇ ਗੱਲਾਂ ਨਹੀਂ ਆਉਂਦੀਆਂ, ਕਿਉਂਕਿ ਇੱਥੇ ਜਿਹੜੀਆਂ ਗੱਲਾਂ ਆਉਂਦੀਆਂ ਨੇ ਉਹ ਸੈਂਸਰ ਹੋ ਕੇ ਆਉਂਦੀਆਂ ਨੇ। ਹਰ ਗੱਲ ਤੁਹਾਡੇ ਸਾਹਮਣੇ ਨਹੀਂ ਆਉਂਦੀ, ਪਰ ਜਦੋਂ ਅਸੀਂ ਵਿਦੇਸ਼ ਵਿੱਚ ਜਾਂਦੇ ਉੱਥੇ ਹਰ ਗੱਲ ਸਾਡੇ ਸਾਹਮਣੇ ਆ ਜਾਂਦੀ। ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਡਿੱਗਾ ਤੇ ਸ਼੍ਰੀ ਨਨਕਾਣਾ ਸਾਹਿਬ ਦੀ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਗੁੰਬਦ ਬੇਰ ਬੇਰ ਹੋ ਕੇ ਧਰਤੀ ਦੇ ਉੱਤੇ ਡਿੱਗ ਪਿਆ, ਮਾਨੋ ਰੱਬ ਰੋਇਆ ਹੋਏ। ਉਸ ਵੇਲੇ ਗੋਲਾ ਡਿੱਗ ਗਿਆ। ਕੌਮ ਦੇ ਅਨੇਕਾਂ ਯੋਧੇ ਸ਼ਹੀਦ ਹੋਏ। ਇਹਨਾਂ 'ਚ ਸ਼ਹੀਦ ਹੋਣ ਵਾਲਾ ਇੱਕ ਐਸਾ ਗੁਰਸਿੱਖ ਪਿਆਰਾ ਹੈ, ਉਹਦਾ ਨਾਂ ਹੈ ਭਾਈ ਮੋਹਨ ਸਿੰਘ। ਮਹਿਤੇ ਚੌਂਕ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲੇ ਪਾਸੇ ਨੂੰ ਆਈ ਇੱਕ ਨਗਰ ਹੈ ਸੂਰੋ ਪੱਡਾ, ਉਥੋਂ ਦਾ ਵਸਨੀਕ ਹੈ। ਇਹ ਬ੍ਰਾਹਮਣ ਸੀ, ਇਹਦਾ ਨਾਂ ਸੀ ਮੋਹਨ ਲਾਲ। ਸੰਤਾਂ ਦੇ ਸੰਪਰਕ ਵਿੱਚ ਆ ਗਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਸੱਜ ਗਿਆ ਮੋਹਨ ਸਿੰਘ। ਬਾਹਮਣਾਂ ਦੇ ਘਰ ਹੀ ਵਿਆਹਿਆ ਹੋਇਆ ਸੀ, ਇਹਦੀ ਘਰਵਾਲੀ ਨੇ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸਤਸੰਗ ਕੁਰਬਾਨੀ। ਇਹਦੀਆਂ ਤਿੰਨ ਧੀਆਂ ਸਨ। ਤਿੰਨਾਂ ਧੀਆਂ ਦੇ ਨਾਲ ਸ਼੍ਰੀ ਹਰਿਮੰਦਰ ਸਾਹਿਬ ਸੀ। ਜਦੋਂ ਟੈਂਕਾਂ ਨੇ ਹਮਲਾ ਕੀਤਾ, ਨੇ ਆਪਣੀਆਂ ਧੀਆਂ ਦੇ ਲੱਕ ਨਾਲ ਆਰਡੀਐਕਸ ਬੰਨ੍ਹ ਕੇ, ਬਰੂਦ ਬੰਨ੍ਹ ਕੇ ਇਹਨੂੰ ਟੈਂਕਾਂ ਦੇ ਉੱਤੇ ਸੁੱਟ ਦਿੱਤਾ ਸੀ। ਆਪ ਵੀ ਸ਼ਹੀਦ ਹੋ ਗਿਆ ਸੀ। ਇਸ ਮਰਦ ਦੀ ਹਰ ਸਾਲ ਬਰਸੀ ਮਨਾਈ ਜਾਂਦੀ ਹੈ, ਮੈਨੂੰ ਜਾਣ ਦਾ ਮੌਕਾ ਮਿਲਦਾ ਹੈ, ਪਰ ਅਫਸੋਸ ਨਾ ਤੇ ਸਾਡਾ ਕਦੀ ਕੋਈ ਧਾਰਮਿਕ ਲੀਡਰ ਤੇ ਨਾ ਕਦੀ ਕੋਈ ਸਿਆਸੀ ਲੀਡਰ ਉਹਦੀ ਸਾਲਾਨਾ ਬਰਸੀ ਦੇ ਉੱਤੇ ਪਹੁੰਚਦਾ, ਕੋਈ ਨਹੀਂ ਜਾਂਦਾ। ਬਾਬਾ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਇੱਕ ਦੋ ਵਾਰ ਗਏ ਹਨ। ਦਸ ਪੰਦਰਾਂ ਸਰੀਰ ਹੁੰਦੇ ਨੇ ਜਦੋਂ ਉਹਦੀ ਬਰਸੀ ਮਨਾਈ ਜਾਂਦੀ ਹੈ। ਮੈਨੂੰ ਜਾਣ ਦਾ ਮੌਕਾ ਮਿਲਦਾ, ਸੰਗਤਾਂ ਬੜਾ ਪਿਆਰ ਕਰਦੇ, ਹੋਰ ਕੋਈ ਵੀ ਉੱਥੇ ਨਹੀਂ ਜਾਂਦਾ। ਮੈਂ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਸ ਲਿਖੀ ਹੋਈ ਵਾਰ ਦੇ ਵਿੱਚ ਇਹ ਭਾਈ ਮੋਹਨ ਸਿੰਘ ਦਾ ਉਚੇਚੇ ਤੌਰ ਦੇ ਉੱਤੇ ਜ਼ਿਕਰ ਕੀਤਾ ਹੈ। ਮੈਂ ਕਿਹਾ ਹੋਰ ਕੁਝ ਨਹੀਂ, ਅਸੀਂ ਇਹੋ ਹੀ ਸ਼ਰਧਾ ਦੇ ਫੁੱਲ ਭੇਟ ਕਰ ਸਕਦੇ ਹਾਂ ਕਿ ਜਦੋਂ ਸੰਗਤ ਵਿੱਚ ਇਹ ਗਾਥਾ ਨੂੰ ਬਿਆਨ ਕੀਤਾ ਜਾਵੇ, ਇਹ ਮਰਦ ਦਾ ਨਾਂ ਸੰਗਤਾਂ ਦੇ ਸਾਹਮਣੇ ਆਵੇ। ਜਿਹੜੀ ਵਾਰ ਹੁਣ ਢਾਡੀ ਸਿੰਘਾਂ ਨੇ ਤੁਹਾਡੇ ਸਾਹਮਣੇ ਕਹਿਣੀ ਹੈ, ਇਹਦੇ 'ਚ ਸਰਦਾਰ ਮੋਹਨ ਸਿੰਘ ਉਹਦੀਆਂ ਧੀਆਂ ਦਾ ਜ਼ਿਕਰ ਉਚੇਚੇ ਤੌਰ ਦੇ ਉੱਤੇ ਆਵੇ। ਪਹਿਲਾਂ ਮੈਨੂੰ ਗਲਤ ਫਹਿਮੀ ਸੀ ਕਿ ਉਹਦੀਆਂ ਤਿੰਨੇ ਧੀਆਂ ਇੱਥੇ ਸ਼ਹੀਦ ਹੋ ਗਈਆਂ, ਪਰ ਮੈਨੂੰ ਕੈਨੇਡਾ ਪਤਾ ਲੱਗਾ ਕਿ ਇੱਕ ਧੀ ਉਹਦੀ ਬਚ ਗਈ ਸੀ, ਕੋਈ ਗੁਰੂ ਦਾ ਪਿਆਰਾ ਉਸ ਨੂੰ ਵਿਦੇਸ਼ ਲੈ ਗਿਆ। ਇਸ ਲਈ ਉਹਦੀ ਤੀਸਰੀ ਧੀ ਇਟਲੀ ਦੀ ਧਰਤੀ ਦੇ ਉੱਤੇ ਹੈ, ਕਿਸੇ ਗੁਰਸਿੱਖ ਪਿਆਰੇ ਦੇ ਕੋਲ ਹੁਣ ਉਹ ਜਵਾਨ ਹੋ ਚੁੱਕੀ ਹੈ। ਇਹਦੀਆਂ ਧੀਆਂ ਸ਼ਹੀਦ ਹੋਈਆਂ, ਇਹਦੀ ਘਰਵਾਲੀ ਨੇ ਬਰੂਦ ਬੰਨ੍ਹ ਕੇ ਆਪਣੇ ਲੱਕ ਨਾਲ ਫੌਜ ਦੇ ਉੱਤੇ ਛਾਲ ਮਾਰੀ, ਆਮ ਮਰਦ ਸ਼ਹੀਦ ਹੋਇਆ। ਇਹ ਕਿਵੇਂ ਸ਼ਹੀਦ ਹੋਇਆ? ਜਦੋਂ ਟੈਂਕ ਨੇ ਪਹਿਲਾ ਗੋਲਾ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਸੁੱਟਿਆ, ਪਰ ਸਿੰਘਾਂ ਕੋਲੋਂ ਹੁਣ ਬਰਦਾਸ਼ਤ ਦੀ ਹੱਦ ਜਿਹੜੀ ਸੀ ਉਹ ਖਤਮ ਹੋ ਚੁੱਕੀ ਸੀ। ਉਹਨਾਂ ਦੇ ਚਿਹਰਿਆਂ ਤੇ ਲਾਲੀਆਂ ਆਈਆਂ। ਉਹ ਜਿਸ ਦੇਸ਼ ਦੀ ਇੱਜ਼ਤ ਆਬਰੂ ਤੇ ਰਾਖੀ ਦੇ ਵਾਸਤੇ ਸਿੰਘਾਂ ਨੇ ਨੱਬੇ ਪਰਸੈਂਟ ਕੁਰਬਾਨੀਆਂ ਕੀਤੀਆਂ ਹੋਣ, ਉਹਨਾਂ ਨੇ ਸਿੱਖ ਕੌਮ ਦੇ ਗਲ 'ਚ ਲਿਆ ਕੇ ਮੈਡਲ ਪਾਇਆ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਉਣ ਵਾਸਤੇ ਗੜਗੜਾਉਂਦੇ ਹੋਏ ਟੈਂਕ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਨੂੰ ਤੋਰੇ। ਇਧਰੋਂ ਟੈਂਕਾਂ ਦੀ ਗਰਜ ਸੀ ਤਾਂ ਦੂਸਰੇ ਪਾਸੇ ਬਾਬਾ ਏ ਕੌਮ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਗਰਜਿਆ।
ਰੋਹਬ ਨਾਲ ਮਰਦ ਨੇ ਧਰਤੀ ਕੰਬਾ ਦਿੱਤੀ। ਉਹਦੇ ਡੌਲੇ ਫਰਕੇ, ਉਹਨਾਂ ਦੇ ਸ਼ਸਤਰਾਂ ਨੇ ਅੰਗੜਾਈਆਂ ਲਈਆਂ, ਉਹਨਾਂ ਦੇ ਹਥਿਆਰਾਂ ਨੇ ਬੁੱਲ੍ਹਾਂ ਤੇ ਜ਼ਬਾਨ ਫੇਰੀ ਤੇ ਜਵਾਬੀ ਹਮਲਾ ਕਿਵੇਂ ਕਰਦੇ ਨੇ, ਉਸ ਦਾ ਵੇਰਵਾ ਢਾਡੀ ਨੇ ਸ਼ਬਦਾਂ ਚ ਹੈ।
ਹੱਲਾ ਬੋਲਿਆ।